ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਟਾਈਮ ਹੋ ਚੁੱਕਾ ਵਾ 9:30 ਦਾ ਤੇ ਚੱਲੇ ਆ। ਅੱਜ ਹਰਫਤਿਹ ਨੂੰ ਟੀਕਾ ਲੱਗਣਾ, ਫੋਨ ਕੀਤਾ ਸੀ ਤੇ ਉਹ ਕਹਿੰਦੇ ਅੱਜ ਅੱਜ, ਤੇ ਕੱਲ੍ਹ ਤੈਨੂੰ ਫੇਰਾ ਹੀ ਪਿਆ। ਚਲੋ ਪੁੱਤ, ਠੀਕ ਹੈ, ਚੱਲੀਏ, ਚਲੋ ਜਾਏਂਗੇ। ਹਾਂਜੀ, ਚੱਲੀਏ, ਚਲੋ ਚਲੋ, ਉੱਠੋ, ਚੱਲੀਏ, ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ।
ਦੁੱਧ ਰੱਖਦਾ ਫਰਿੱਜ ਮੈਂ ਬਹੁਤ ਵਾਰ ਫਰਿੱਜ 'ਚ ਕਿੱਦਾਂ ਰੱਖਣਾ?
ਰੱਖ ਦੋ, ਕੋਈ ਗੱਲ ਨਹੀਂ, ਚੱਲੀਏ ਵੀ।
ਤਾਲਾ ਰੱਖ ਦੇ।
ਦੁੱਧ ਪਾ ਲਿਆ ਹਰਫਤਿਹ ਦਾ, ਚੱਲੀਏ ਫਿਰ ਸੋਨੂ ਨੂੰ ਵੀ। ਪਹੁੰਚ ਗਏ ਸਕੂਲੇ ਸੰਗਤਪੁਰੇ। ਚਲ ਆ ਜਾਓ ਬਾਹਰ, ਅੰਦਰ ਆ ਜਾ। ਲੈ ਵੀ, ਪ੍ਰਾਇਮਰੀ ਸਕੂਲ 'ਚ ਬੈਠੇ ਆ ਪੰਜ। ਕਦੇ ਪੜ੍ਹਦੇ ਹੁੰਦੇ ਸੀ ਕਦੇ ਸਕੂਲਾਂ 'ਚ, ਹੈ ਕਿ ਨਹੀਂ? ਯਾਦਾਂ ਆਉਂਦੀਆਂ ਚੇਤੇ, ਕਿਹਨੂੰ ਕਿਹਨੂੰ ਯਾਦਾਂ ਚੇਤੇ ਆਉਂਦੀਆਂ ਆਪਣੇ ਸਕੂਲ ਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਹੁਣ ਹਰਫਤਿਹ ਜਾਊਗਾ ਸਕੂਲ, ਪ੍ਰਾਇਮਰੀ ਸਕੂਲ। ਐ ਵਾ ਤੇ ਪ੍ਰਾਇਮਰੀ ਜਾਣਾ ਨਾ ਬੋਰਿਆ ਬਸਤਾ ਲੈ ਕੇ। ਹੁਣ ਮੁੱਕ ਗਈਆਂ ਕਹਾਣੀਆਂ ਬੋਰੇ ਦੇ ਬਸਤੇ ਵਾਲੀਆਂ, ਹਨਾ? ਹੁਣ ਤੇ ਅੱਜ ਕੱਲ੍ਹ ਕਿੱਟਾਂ ਕੁੱਟਾਂ ਚੱਲ ਪਈਆਂ ਨਾਲੇ। ਕਿਉਂ ਫਤਿਹ? ਫਤਿਹ,
ਫਤਿਹ, ਅੱਧੀ ਛੁੱਟੀ ਹੋ ਗਈ।
ਆਪਾਂ ਬੈਠੇ ਸਕੂਲੇ। ਅੱਧੀ ਛੁੱਟੀ ਕਰ ਦੋ। ਰੋਣਾ ਚੜਿਆ ਉਧਰ, ਟੀਕਾ ਲੱਗਣ ਵਾਲੇ ਆ, ਮੈਡਮ ਆਈਆਂ ਨਹੀਂ ਅਜੇ। ਆਹੋ, ਇੰਜੈਕਸ਼ਨ ਲਾਉਣਾ ਹੀ ਉਹਨਾਂ ਨੇ।
ਲੈ ਦਿਓ।
ਪੁੱਤ ਨਹੀਂ, ਨਹੀਂ, ਨਹੀਂ ਪੁੱਤ ਨਹੀਂ, ਇਦਾਂ ਨਹੀਂ ਕਰੀਦਾ। ਇਹ ਵੀ ਆਪਾਂ ਆਏ ਸਕੂਲੇ ਹਰਫਤਿਹ ਨੂੰ ਇੰਜੈਕਸ਼ਨ ਲਵਾਉਣ ਵਾਸਤੇ ਤੇ ਹਰਫਤਿਹ ਅਜੇ ਰੋਈਆਂ ਕਰਨ ਡਿਆ। ਰੋਣਾ ਨਹੀਂਗਾ। ਇੱਧਰ ਓਏ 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 ਓਏ, ਗਰਮੀ ਲੱਗਣੀ, ਧੁੱਪੇ ਬੈਠੇ ਆ।
ਦੁੱਧ ਲੈਣਾ।
ਚਲੋ ਕੋਈ ਗੱਲ ਨਹੀਂ। ਇਹ ਵੀ ਹਰਫਤਿਹ ਦੀ ਦਾਦੀ ਆ ਰਹੀ ਸਕੂਲੇ।
ਪੜ੍ਹਨ।
ਪੜ੍ਹਨ ਨਹੀਂ ਆ ਰਹੀ, ਪੜ੍ਹਾਉਣ ਆ ਰਹੇ ਆ।
ਜਿਹੜੇ ਵੀ ਇੱਥੇ ਆਉਂਦੇ ਆ ਸਕੂਲੇ ਪੜ੍ਹਨ ਆਉਂਦੇ ਆ।
ਨਹੀਂ ਨਹੀਂ,
ਸਕੂਲ ਵੱਡੇ ਨਿੱਕੇ।
ਜਿਹੜੇ ਜਿਹੜੇ ਵੱਡੇ ਪੰਜਵੀਂ ਤੱਕ ਸਕੂਲ ਆ, ਛੋਟੇ ਛੋਟੇ।
ਨਾ ਸਿਆਣੇ ਵੀ ਪੜ੍ਹਨ ਆਉਂਦੇ ਆ, ਜਿੱਦਾਂ ਹੁਣ ਅਸੀਂ ਬੈਠੇ ਅਸੀਂ ਪੜ੍ਹਨ, ਮੰਮੀ ਨੇ ਆਉਣਾ, ਮੰਮੀ ਨੇ ਵੀ ਪੜ੍ਹਨ ਆਉਣਾ।
ਪਰ ਇੱਥੇ ਬਹਿ ਕੇ ਪੁਰਾਣਾ ਟਾਈਮ ਚੇਤੇ ਆਉਂਦਾ ਕਿ ਨਹੀਂ, ਹੈ ਕਿ ਨਹੀਂ? ਚਲੋ ਇੱਦਾਂ ਹੀ।
ਮੰਮੀ ਨੇ ਆਪਣਾ ਟਾਈਮ ਯਾਦ ਆ ਜਾਣਾ, ਮੈਨੂੰ ਆਪਣਾ, ਤੁਹਾਨੂੰ ਆਪਣਾ। ਹਰਫਤਿਹ ਨੂੰ ਅਜੇ ਆਉਣਾ ਵਾ।
ਸਹੀ ਗੱਲ,
ਇਹਦਾ ਸਟਾਰਟ ਹੋਣਾ ਅਜੇ।
ਬਿਲਕੁਲ।
ਢੱਕਣ।
ਆਪਾਂ ਤੇ ਬੜੇ ਚਿਰ ਦੇ ਆਣ ਕੇ ਬੈਠੇ ਆ। ਮੰਮੀ ਵੀ ਆ ਗਈ। ਦੱਸਿਆ ਮੈਂ ਕੀ ਆ, ਮੈਡਮ ਆਈਆਂ ਨੇ, ਵੇਲੋ ਅਸੀਂ ਆ ਗਏ ਪਹਿਲਾਂ, ਹੈ ਕਿ ਨਹੀਂ?
ਸਤਿ ਸ਼੍ਰੀ ਅਕਾਲ। ਹਾਂ, ਕੋਈ ਵੀ ਨਹੀਂ ਆਇਆ ਅਜੇ।
ਹੋਰ ਠੀਕ ਠਾਕ? ਚਾਹ ਪਾਣੀ ਪੀ ਲਿਆ? ਚਾਹ ਪਾਣੀ ਪੀ ਲਿਆ?
ਸਵੇਰ ਦਾ ਤਾਂ ਪੀ ਲਿਆ ਇੱਕ ਵਾਰ।
ਹਾਂਜੀ ਹਾਂ। ਫਤਿਹ, ਦਾਦੀ ਆਈ ਹੈ।
ਗੱਲਾਂ ਬੜੀਆਂ ਲਾਲ ਕੀਤੀਆਂ।
ਉਹ ਦੂਜਾ ਵੀ ਆ ਜੇ ਮੀਜ਼ਲ ਵਾਲਾ। ਹਰਦੀਪ, ਪ੍ਰਿੰਸ।
ਹਾਂ, ਆਈ ਅੱਜ। ਆਈ, ਆਈ ਮੈਂ ਤਾਂ। ਹਾਂ ਤੇ ਓਏ ਹਰਫਤਿਹ ਇੱਧਰ। ਫਤਿਹ, ਫਤਿਹ ਇੱਧਰ, ਇੱਧਰ ਫਤਿਹ।
ਉਹ ਪਾਪਾ ਆਵਾਜ਼ ਮਾਰਦੇ ਉੱਧਰ ਆ।
ਨਾ, ਅਜੇ ਕੋਈ ਧਿਆਨ ਨਹੀਂ, ਅਜੇ ਕੋਈ ਧਿਆਨ ਨਹੀਂ। ਫਤਿਹ, ਫਤਿਹ ਓਏ, ਇੱਧਰ ਵੇਖੋ, ਕੀ ਕਰਦਾ ਬਾਊ, ਕੀ ਕਰਦਾ ਸੋਹਣਾ? ਦਾਦੀ ਕੋਲ ਗਿਆ ਅੱਜ। ਹਰਫਤਿਹ ਸਿੰਘ ਟਹਿਲਣ ਡਿਆ, ਦਾਦੀ ਪੋਤਾ ਟਹਿਲਣ ਡਏ ਵੇ। ਹੁਣ ਸਰਕਾਰੀ ਜਿਹੜੇ ਹੈਗੇ ਆ ਸਕੂਲ, ਜਿਹੜੇ ਪ੍ਰਾਇਮਰੀ, ਇਹਨਾਂ ਦੀ ਬੜੀ ਤਰੱਕੀ ਹੋ ਗਈ ਹੈ, ਪਹਿਲਾਂ ਵਾਲੀ ਗੱਲਬਾਤ ਨਹੀਂ ਰਹੀ। ਮਤਲਬ ਯੂਨੀਫਾਰਮ ਵਗੈਰਾ ਹਰ ਇੱਕ ਚੀਜ਼ ਦੇ ਵਿੱਚ ਸਹੂਲਤਾਂ ਵੇਖੋ ਨਾ। ਕਈ ਡਰਦੇ ਪੇਰੈਂਟਸ ਕਿ ਆਪਾਂ ਨਹੀਂ ਆਪਣੇ ਬੱਚੇ ਨੂੰ ਪਾਉਣਾ ਇੱਥੇ ਪ੍ਰਾਇਮਰੀ ਸਕੂਲ ਦੇ ਵਿੱਚ, ਲੇਕਿਨ ਬਹੁਤ ਬੜਾ ਚੇਂਜ ਹੋ ਗਿਆ ਵਾ। ਜਿਵੇਂ ਬਿਲਕੁਲ, ਬਿਲਕੁਲ, ਜਿਵੇਂ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਸੇਮ ਪ੍ਰਾਈਵੇਟ ਸਕੂਲ ਹੀ ਬਣ ਗਏ ਆ, ਸੇਮ ਟੂ ਸੇਮ ਹੋ ਗਿਆ ਇਹਨਾਂ ਦਾ ਕੰਮ।
ਫੀਸਾਂ ਭਰਨ ਵਾ।
ਬਹੁਤ ਹਰ ਇੱਕ ਚੀਜ਼ ਦੀ ਸਹੂਲਤ ਵਾ ਇੱਥੇ। ਹਰਫਤਿਹ ਇੱਧਰ।
ਲੱਗਣਾ ਭੈਣ ਜੀ।
ਬੈਠੋ ਤੁਸੀਂ।
ਬੈਠੋ, ਬੈਠੋ, ਆਂਹਦੇ ਬੈਠੋ, ਬਸ ਥੋੜ੍ਹਾ ਟਾਈਮ ਲੱਗਣਾ ਮੰਮੀ।
ਇੱਥੇ ਬਹੁਤ ਚੜ੍ਹਦੀ ਆ। ਚਲੋ, ਵਿਟਾਮਿਨ ਡੀ ਤੁਹਾਨੂੰ ਮਿਲ ਗਈ ਬੜੀ।
ਆਂਹਦੇ ਵਿਟਾਮਿਨ ਡੀ ਮਿਲ ਗਈ।
ਸੋਹਣੀ ਕੀ ਕਰਦੀ ਕੁੜੀ?
ਨਾ ਵੀ ਟਾਈਮ 10:30 ਦਾ ਹੋ ਗਿਆ, ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ ਇਹਨੂੰ ਬੈਠੇ ਨੂੰ। 9:45 ਵਜੇ ਆਏ ਸੀ। ਹਰਫਤਿਹ। ਨਹੀਂ, ਧੁੱਪ 'ਚ ਕਹਿੰਦੇ ਮਿਲਦੀ ਵਿਟਾਮਿਨ ਡੀ, ਸਹੀ ਗੱਲ ਵਾ, ਮਜ਼ਾਕ ਵਾਲੀ ਗੱਲ ਥੋੜ੍ਹਾ, ਵਿਟਾਮਿਨ ਡੀ ਮਿਲਦੀ ਧੁੱਪ 'ਚ। ਇੰਜੈਕਸ਼ਨ ਲੱਗਾ ਲੱਗਣ ਫਤਿਹ।
ਮੈਨੂੰ ਮੁੱਕਣ ਦੇ ਨਹੀਂ ਜਾਂਚ ਮੈਨੂੰ ਤੇ।
ਤਿਆਰੀ ਕਰਨ ਡੇ, ਤਿਆਰੀ ਕਰਨ ਡੇ, ਵੇਖ ਲਾ।
ਚੱਲ ਜਾ ਮਾੜਾ ਜਿਹਾ। ਉਹਨੂੰ ਕਹਿ ਬੱਚਾ ਭੇਜ।
ਮੰਮੀ ਤੇ ਦਾਦੀ ਬੈਠੇ ਉੱਧਰ। ਲੈ ਵੀ ਵੈਕਸੀਨ ਲਵਾ ਲਈ ਆ। ਹਰਫਤਿਹ ਬੜਾ ਰੋਇਆ, ਬੁਖਾਰ ਹੋ ਗਿਆ ਹਰਫਤਿਹ ਨੂੰ। ਜਾ ਰਹੇ ਆ ਘਰ। ਘੜੀ ਕੁ ਬੈਠੇ 5 ਕੁ ਮਿੰਟ ਤੇ ਉਹ ਸ਼ਾਮੀਂ ਫੇਰ ਆਉਣਾ ਪੈਣਾ। ਉਹ ਕਹਿੰਦੇ ਵੈਕਸੀਨ ਪਿਆਉਣੀ ਆ, ਇੰਜੈਕਸ਼ਨ ਲਾ ਤਾ, ਕਹਿੰਦੇ ਸ਼ਾਮੀਂ ਆਣ ਕੇ ਤੇ ਸ਼ਾਮੀਂ ਪਿਆ ਜਿਓ। ਸ਼ਾਮੀਂ ਚੱਲ ਜਾਂਗੇ ਫੇਰ। ਹੁਣ ਚੱਲਦੇ ਆ ਦੁਕਾਨ ਤੇ। ਤੇ ਮੈਂ ਤੇ ਕਿਰਨ ਨੂੰ ਕਿਹਾ ਮੈਂ ਘਰੇ ਚੱਲ ਜਾਓ, ਕਹਿੰਦੇ ਨਹੀਂ ਫੇਰ ਇੱਦਾਂ। ਚਲੋ ਦੇਖਦੇ ਆਂ, ਜੇ ਹਰਫਤਿਹ ਬੁਖਾਰ ਠੀਕ ਰਿਹਾ ਤੇ ਫੇਰ ਆਪਾਂ ਦੁਕਾਨ ਤੇ ਰਵਾਂਗੇ, ਨਾ ਹੋਇਆ ਫੇਰ ਕਿਰਨ ਨੂੰ ਘਰੇ ਭੇਜ ਦੇਣਾ। ਚਲੋ ਠੀਕ ਆ, ਫੇਰ ਜਾ ਕੇ ਮਿਲਦੇ ਤੁਹਾਨੂੰ ਦੁਕਾਨ ਤੇ। ਵੀ ਹਰਫਤਿਹ ਨੂੰ ਇੰਜੈਕਸ਼ਨ ਲਵਾ ਕੇ ਆ ਗਏ ਆ ਤੇ ਮੈਂ ਚੱਲ ਗਿਆ ਪਾਰਸਲ ਦੇਣ ਵਾਸਤੇ, ਦੋ ਪਾਰਸਲ ਕਿਸੇ ਦੇ ਦੇਣੇ, ਉਹ ਦੇ ਕੇ ਰੋਟੀ ਦਾ ਟਾਈਮ ਹੋ ਚੁੱਕਾ, 1 ਵੱਜ ਗਿਆ। ਨਹੀਂ, ਸਵੇਰ ਦੀ ਰੋਟੀ ਖਾਣ ਡਏ ਹੁਣ ਆਪਾਂ। ਹਾਂਜੀ, ਪਾਣੀ ਪੀ, ਪਾਣੀ।
ਚਿੜੀਆ ਚਿੜੀਆ। ਲੈ ਵੀ ਟਾਈਮ ਹੋ ਗਿਆ 7 ਵਜੇ ਦਾ, ਚੱਲ ਪਏ ਆ ਪਿੰਡ ਨੂੰ। ਮੈਂ ਦੋ ਕੁ ਟੀ-ਸ਼ਰਟਾਂ ਲਈਆਂ ਸੀ, ਉਹ ਮੈਂ ਚੇਂਜ ਕਰਾਉਣੀਆਂ ਸੀ ਆਪਣੀਆਂ, ਤੇ ਉਹ ਤਾਂ ਕਰਕੇ ਉੱਥੇ ਟਾਈਮ ਲੱਗ ਗਿਆ ਕਾਫੀ। ਤੇ ਹੁਣ ਚੱਲੇ ਆ ਪਿੰਡ। ਜਿਹੜੀ ਮਤਲਬ ਇਹ ਮਤਲਬ ਵੈਕਸੀਨ ਲਾਉਂਦੀ, ਮੈਂ ਪੋਲੀਓ ਬੂੰਦਾਂ ਬਾਂਦਾਂ ਜਿਹੜੀ ਪਿਆਉਂਦੀ, ਉਹ ਸਾਡੇ ਤੋਂ ਪਿੰਡ ਲਾਗੇ ਰਹਿੰਦੀ ਆ। ਘਰੇ ਸਾਨੂੰ ਸੱਦਿਆ, ਉੱਥੇ ਆਪਾਂ ਚੱਲ ਜਾਣਾ, ਕੋਈ ਗੱਲ ਨਹੀਂ। ਚਲੋ ਫਿਰ ਮਿਲਦੇ ਹਾਂ ਜਾ ਕੇ ਤੁਹਾਨੂੰ, ਤੇ ਜੁੜੇ ਰਹੋ ਅੰਤ ਤੱਕ ਵਲੌਗ ਦੇ ਨਾਲ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨ। ਤੇ ਸਾਡਾ ਨਵਾਂ ਅਕਾਊਂਟ ਉੱਤੇ YouTube ਤੇ ਗਿੱਲ ਕਲੈਕਸ਼ਨ 28, ਉਹਨੂੰ ਕਰੋ ਫੋਲੋ ਵੱਧ ਤੋਂ ਵੱਧ ਨਵੀਆਂ ਨਵੀਆਂ ਚੀਜ਼ਾਂ ਵੇਖਣ ਵਾਸਤੇ। ਪਰ ਸਾਡੇ ਕੋਲ ਉੱਤੇ ਵੀਡੀਓ ਨਹੀਂ ਪੈਣ ਡਈਆਂ। ਵੀਡੀਓ ਅਸੀਂ ਰੋਜ਼ ਦੇ ਰੋਜ਼ ਇਹ ਦੋ ਤਿੰਨ ਪਾਈ ਦੀਆਂ ਵੈਸੇ, ਉੱਤੇ ਸ਼ਾਰਟ ਹੀ ਜ਼ਿਆਦਾ ਆ ਰਹੇ ਨੇ, ਤੇ ਚੈੱਕ ਕਰ ਲਿਆ ਕਰੋ ਮੇਰੀਆਂ ਭੈਣਾਂ, ਠੀਕ ਜੇ? Okay, thank you. ਕਹਿੰਦੇ ਆ ਆਪਾਂ ਡੋਜ਼ ਪਿਆਉਣ ਵਾਸਤੇ ਆਏ ਸੀ, ਤੇ ਉਹ ਕਹਿੰਦੇ ਕਿ ਰਾਤ ਨਹੀਂ ਪਿਆਈ ਦੀ ਬੱਚੇ ਨੂੰ, ਸਵੇਰੇ ਦਿਆਂਗੇ। ਹੁਣ ਸਵੇਰੇ ਫੇਰ ਆਵਾਂਗੇ ਆਪਾਂ। ਲਓ ਜੀ, ਇੱਧਰ ਹੱਸੀਆਂ ਖੇਡੀਆਂ ਹੋਣ ਡਈਆਂ। ਹਾਂਜੀ, ਇਹਦੇ ਕੁੰਡੀ ਤੋੜ ਦੇਣ ਲੱਗੇ ਸੀ। ਹਰਫਤਿਹ ਓਏ, ਇੱਧਰ। ਉਹਨੂੰ ਕੋਈ ਨਹੀਂ ਪਤਾ ਹੋਰ ਤੈਨੂੰ। ਲੈ ਬਈ, ਜ਼ਿੰਦਗੀ ਵਿੱਚ ਬੜਾ ਕੁਝ ਸਿੱਖਣ ਨੂੰ ਮਿਲਦਾ। ਕਹਿੰਦੇ ਜਿਵੇਂ ਹਨਾ ਡੋਜ਼ ਜਿਹੜੀ ਹੁੰਦੀ ਨਾ, ਉਹ ਸਵੇਰੇ ਦੇਈਦੀ ਆ, ਸ਼ਾਮੀ ਨਹੀਂ ਪਿਆਈ ਦੀ ਬੱਚੇ ਨੂੰ। ਤੇ ਉਹ ਕਹਿੰਦੇ ਸਵੇਰੇ ਮਾਰਨਿੰਗ ਆਇਓ 10 ਵਜੇ ਤੋਂ, ਫੀਡ ਫੂਡ ਕਰਾ ਕੇ ਬੱਚੇ ਨੂੰ ਤੇ ਫਿਰ ਆਇਓ। ਫਿਰ ਆਪਾਂ, ਉਹਨੇ ਆਪੇ ਸ਼ਾਮੀ ਕਿਹਾ ਸੀ, ਵੈਸੇ 4 ਵਜੇ ਤੱਕ, ਉਹਨਾਂ ਕਿਹਾ ਸਾਡੇ ਕੋਲ ਲੇਟ ਹੋ ਗਏ, ਤੇ ਚਲੋ ਹੁਣ ਸਵੇਰੇ ਆ ਜਾਂਗੇ। ਤੇ ਇੱਧਰ ਕਰਨ ਲੈ ਰਹੀ ਹੈ।
ਲੈ ਲਈ, ਲੈ ਲਈ ਜੀ।
ਲੈ ਰਹੀ ਆਂਦੀ ਚੱਪਲ ਲੈਣੀ ਹੈ।
ਮੈਂ ਮੰਗਦੀ ਉਹ ਨਹੀਂ ਆ।
ਆਹ ਵੇਖੋ।
ਨਹੀਂ, ਦੂਜੀ ਇਹਦੇ ਵਿੱਚ ਹੋਰ ਹੈਗੇ।
ਇਹਦੇ 'ਚ ਬਲੈਕ ਹੀ ਆਈ ਹੈ।
ਕੀ ਆਂਦਾ ਸੀ?
ਬਲੈਕ ਨਹੀਂ ਹੁੰਦਾ।
ਕੀ ਆਂਦਾ ਸੀ? ਕੀ ਕਹਿੰਦਾ ਸੀ? ਬਾਹਰ ਗੱਡੀਆਂ ਵੇਂਹਦਾ ਸੀ, ਕੀ ਵੇਂਹਦਾ ਸੀ? ਨਹੀਂ, ਕੀ ਗੱਲ?
ਨਹੀਂ, ਨਹੀਂ, ਬਲੈਕ।